ਪਰਾਲੀ ਦੇ ਰੱਖ-ਰਖਾਅ ਤੇ ਵੱਧ ਰਹੇ ਪ੍ਰਦੂਸ਼ਣ ਤੋਂ निजात ਪਾਉਣ ਲਈ ਪੰਜਾਬ ਸਰਕਾਰ ਵੱਲੋਂ ਕਿਸਾਨਾਂ ਨੂੰ ਸਬਸਿਡੀ ਤੇ ਸੈਂਟਰਲ ਸੈਕਟਰ ਸਕੀਮ ਔਨ ਪ੍ਰੋਮੋਸ਼ਨ ਐਗਰੀਕਲਚਰ ਮੈਕਨਾਈਜੇਸ਼ਨ ਫਾਰ ਇਨਸੀਡ ਮੈਨੇਜਮੈਂਟ ਆਫ ਕ੍ਰੌਪ ਅਰਿਜਿਊਡ ਸਕੀਮ ਨੂੰ ਕਰੋੜਾਂ ਦੀ ਮਸ਼ੀਨਰੀ ਪੰਜਾਬ ਦੇ ਕਿਸਾਨਾਂ ਨੂੰ ਉਪਲਬਧ ਕਰਾਈ ਸੀ ਪਰ ਪਿਛਲੇ ਸਾਲ ਖੇਤੀਬਾੜੀ ਵਿਭਾਗ ਵੱਲੋਂ ਜਦੋਂ ਸਬਸਿਡੀ ਵਾਲੀਆਂ ਇਹਨਾਂ ਮਸ਼ੀਨਾਂ ਦੀ ਵੈਰੀਫਿਕੇਸ਼ਨ ਕੀਤੀ ਗਈ ਤਾਂ ਪੰਜਾਬ ਵਿੱਚੋਂ 11 ਸਬਸਿਡੀ ਵਾਲੀਆਂ ਮਸ਼ੀਨਾਂ ਗੁੰਮ ਪਾਈਆਂ ਗਈਆਂ ਨੇ ਜਿਨ੍ਹਾਂ ਦੀ ਰਿਪੋਰਟ ਖੇਤੀਬਾੜੀ ਵਿਭਾਗ ਵੱਲੋਂ ਪੰਜਾਬ ਸਰਕਾਰ ਨੂੰ ਭੇਜੀ ਗਈ ਪਰ ਹੁਣ ਇਹ ਰਿਪੋਰਟ ਖੇਤੀਬਾੜੀ ਵਿਭਾਗ ਲਈ ਹੀ ਸਿਰਦਰਦ ਬਣ ਗਈ ਹੈ ਕਿਉਂਕਿ ਪੰਜਾਬ ਸਰਕਾਰ ਵੱਲੋਂ ਸਬਸਿਡੀ ਵਾਲੀਆ ਮਸ਼ੀਨਾ ਗੁੰਮ ਹੋਣ ਦੇ ਮਾਮਲੇ ਵਿੱਚ ਖੇਤੀਬਾੜੀ ਵਿਭਾਗ ਦੇ ਸਬ-ਇੰਸਪੈਕਟਰਾਂ ਤੇ ਖੇਤੀਬਾੜੀ ਵਿਕਾਸ ਦੇ ਅਧਿਕਾਰੀਆਂ ਨੂੰ ਕਾਰਨ ਦੱਸੋ ਨੋਟਿਸ ਜਾਰੀ ਕਰ ਦਿੱਤੇ ਗਏ ਨੇ ਫਾਈਟ ਜਿਸ ਤੋਂ ਬਾਅਦ ਖੇਤੀਬਾੜੀ ਵਿਭਾਗ ਦੇ ਅਧਿਕਾਰੀ ਹੜਤਾਲ ਤੇ ਚਲੇ ਗਏ ਨੇ ਤੇ ਪੰਜਾਬ ਸਰਕਾਰ ਖਿਲਾਫ ਮੋਰਚਾ ਖੋਲ ਲਿੱਤਾ ਤੇ ਇਹਨਾਂ ਅਧਿਕਾਰੀਆਂ ਦਾ ਕਹਿਣਾ ਹੈ ਕਿ ਸਰਕਾਰ ਵੱਲੋਂ ਜਾਰੀ ਕੀਤੇ ਗਏ ਨੋਟਿਸ ਚਰਾ ਇਹਨਾਂ ਅਧਿਕਾਰੀਆਂ ਦਾ ਕਹਿਣਾ ਹੈ ਕਿ ਸਰਕਾਰ ਵੱਲੋਂ ਕਾਰਨ ਦੱਸੋ ਨੋਟਿਸ ਜਾਰੀ ਕੀਤਾ ਗਿਆ ਨੇ ਜੋ ਸਾਰਾ ਸਰ ਗਲਤ ਨੇ ਮੇਰਾ ਨਾਮ ਡਾਕਟਰ ਮਨਜਿੰਦਰ ਸਿੰਘ ਪ੍ਰਧਾਨ ਪੀ ਡੀ ਐਸਏ ਬਠਿੰਡਾ ਜੀ ਨੋਟਸ ਜਿਹੜੇ ਹੈਗੇ ਆ ਤੁਸੀਂ ਦੇਖਿਆ ਹੋਊਗਾ ਜੀ ਪਿਛਲੇ ਦਿਨਾਂ ਦੇ ਵਿੱਚ ਸਾਡੇ ਅਧਿਕਾਰੀਆਂ ਕਰਮਚਾਰੀਆਂ ਨੂੰ ਨੋਟਿਸ ਨਿਕਲੇ ਆ ਵੀ ਮਸ਼ੀਨਾਂ ਗਾਇਬ ਹੋਣ ਦੇ ਮਾਮਲੇ ਦੇ ਵਿੱਚ ਸਭ ਤੋਂ ਪਹਿਲਾਂ ਇਹ ਗੱਲ ਆ ਵੀ ਇਹਦੇ ਵਿੱਚ ਜਿਹੜਾ ਨੋਟਸ ਦੇ ਵਿੱਚ ਦੋਸ਼ ਲੱਗਿਆ ਉਹ ਲੱਗਿਆ ਵੀ ਤੁਹਾਨੂੰ ਜਿਹੜੀਆਂ ਹੈਗੀਆਂ ਮਸ਼ੀਨਰੀ ਤੁਸੀਂ ਰੀ-ਵੇਰੀਫਿਕੇਸ਼ਨ ਨਹੀਂ ਕਰੀ ਸਮੇਂ ਸਮੇਂ ਤੇ ਪਰੰਤੂ ਕੋਈ ਵੀ ਇਹੋ ਜਿਹਾ ਸਾਨੂੰ ਆਦੇਸ਼ ਜਾਂ ਕੋਈ ਪੱਤਰ ਜਿਹੜਾ ਹੈਗਾ ਮਗਰਲੇ ਸਾਲਾਂ ਦੇ ਸਾਨੂੰ ਪ੍ਰਾਪਤ ਨਹੀਂ ਹੋਇਆ ਵੀ ਅਸੀਂ ਰੀ-ਵੇਰੀਫਿਕੇਸ਼ਨ ਕਰਨੀ ਹੈ ਜਾਂ ਜਿਹੜੀਆਂ CRM ਦੀਆਂ ਜਿਹੜੀਆਂ ਗਾਈਡਲਾਈਨਸ ਹੈਗੀਆਂ 2018-19 ਦੀਆਂ 19-20 ਦੀਆਂ ਉਹਦੇ ਵਿੱਚ ਕਿਤੇ ਵੀ ਲਿਖਿਆ ਹੀ ਨਹੀਂ ਹੋਇਆ ਵੀ ਅਸੀਂ ਜਿਹੜੀਆਂ ਮਸ਼ੀਨਾਂ ਦੀ ਰੀ-ਵੇਰੀਫਿਕੇਸ਼ਨ ਕਦੋਂ ਕਰਨੀ ਹੈ ਤੇ ਕਿਵੇਂ ਕਰਨੀ ਹੈ ਤਾਂ ਇਸ ਕਰਕੇ ਫਿਰ ਕਿਵੇਂ ਮਤਲਬ ਮੁਲਾਜ਼ਮ ਜਿਹੜੀ ਉਹਨੂੰ ਰੀ-ਵੇਰੀਫਿਕੇਸ਼ਨ ਕਰ ਸਕਦੇ ਆ ਦੂਜਾ ਜਿਹੜਾ ਮਸ਼ੀਨਾ ਗੁੰਮ ਹੋਣ ਦੇ ਵਿੱਚ ਜਾਂ ਗਾਇਬ ਹੋਣ ਦੇ ਵਿੱਚ ਜੇ ਆਪਾਂ ਗੱਲ ਕਰੀਏ 2016 ਦੇ ਵਿੱਚ ਹੈਪੀ ਸੀਡਰ ਆਇਆ ਫਿਰ 2018 ਦੇ ਵਿੱਚ ਸੁਪਰ ਸੀਡਰ ਆਇਆ ਫਿਰ 20 ਦੇ ਵਿੱਚ ਆਪਣਾ ਸਮਾਰਟ ਸੀਡਰ ਆਇਆ ਫਿਰ ਸਰਫੇਸ ਸੀਡਰ ਆ ਗਿਆ ਇੰਨੇ ਸੀਡਰ ਆ ਗਏ ਕਿ ਕਿਸਾਨ ਵੀ ਉਲਝੇ ਹੋਏ ਆ ਸੋ ਟੈਕਨੋਲੋਜੀ ਦੇ ਬਦਲਣ ਦੇ ਨਾਲ ਨਾਲ ਜਿਹੜਾ ਹੈਗਾ ਜਿਹੜੇ ਹੈਪੀ ਸੀਡਰ ਉਹ ਕਿਸੇ ਕੰਮ ਦੇ ਨਹੀਂ ਸੀ ਉਹ ਲੋਕਾਂ ਨੇ ਵੇਚਤੇ ਜਦੋਂ ਅਸੀਂ ਵੀਰੀਫਿਕੇਸ਼ਨ ਕਰ ਰਹੇ ਹਾਂ ਤਾਂ ਉਹ ਸਾਨੂੰ ਮਿਲ ਨਹੀਂ ਰਿਹਾ ਇਸੇ ਤਰ੍ਹਾਂ ਮਲਚਰ ਹੈ ਉਹ ਆ ਗਏ ਉਹ ਲੋਕਾਂ ਨੇ ਇੱਕ ਸਾਲ ਵਰਤੇ ਨਹੀਂ ਕੰਮ ਦੇ ਲੱਗੇ ਲੋਕਾਂ ਨੂੰ ਉਹ ਵੇਚਤੇ ਲੋਕਾਂ ਨੇ ਤਾਂ ਇਸ ਕਰਕੇ ਹੀ ਮਸ਼ੀਨਾਂ ਜਿਹੜੀਆਂ ਗਾਇਬ ਹੋਈਆਂ ਟੈਕਨੋਲੋਜੀ ਦਾ ਚੇਂਜ ਹੋਇਆ ਤਾਂ ਫਿਰ ਗਾਇਬ ਹੋ ਗਈਆਂ ਤਾਂ ਕਸਟੋਡੀਅਨ ਦੇ ਉੱਤੇ ਜਿਹੜਾ ਹੈਗਾ ਜਿਹੜਾ ਉਹਦੇ ਕੋਲੇ ਰੱਖ-ਰਖਾਵ ਕਰ ਰਿਹਾ ਉਹਦੇ ਤੇ ਉਹਨੂੰ ਪੁੱਛਣਾ ਚਾਹੀਦਾ ਕਾਰਨ ਦੱਸੋ ਨੋਟਸ ਉਹਨੂੰ ਹੋਣਾ ਚਾਹੀਦਾ ਪਹਿਲਾਂ ਉਹਨੂੰ ਪੁੱਛਿਆ ਤਾਂ ਜਾ ਵੀ ਕਿਉਂ ਉਹਨਾਂ ਨੇ ਵੇਚੀਆਂ ਜਾਂ ਕਿਵੇਂ ਵੇਚੀਆਂ ਸਾਨੂੰ ਉਹਦਾ ਕੀ ਮਤਲਬ ਇਸ ਤਰ੍ਹਾਂ ਬਣਦਾ ਵੀ ਨੋਟਸ ਕੱਟ ਹੁੰਦਾ ਟੋਟਲ ਪੰਜਾਬ ਦੀ ਗੱਲ ਕੀਤੀ ਕਿ ਕਿੰਨੇ ਕ ਮਸ਼ੀਨਾਂ ਜਿਹੜੀਆਂ ਗਾਇਬ ਹੋਈਆਂ ਗਈਆਂ ਕਿੰਨੀ ਕਿ ਸਬਸਿਡੀ ਆਈ ਸੀ ਤੁਹਾਨੂੰ ਕਿਸ ਤਰ੍ਹਾਂ ਦੇ ਨੋਟਸ ਕੱਢੇ ਗਏ ਆ ਆਖਰੀ ਪ੍ਰੋਸੀਜਰ ਹੈ ਵੀ ਤੁਹਾਨੂੰ ਹਰ ਸਾਲ ਵੈਰੀਫਿਕੇਸ਼ਨ ਕਰਨੀ ਹੈ ਬਠਿੰਡਾ ਜ਼ਿਲ੍ਹੇ ਦੇ ਵਿੱਚ ਜੇ ਗੱਲ ਕਰੀਏ 1373 ਮਸ਼ੀਨਾਂ ਸਾ 300 ਦੇ ਕਰੀਬ ਹੈਪੀ ਸੀਡਰ ਕੋਈ 300 ਸਵਾ 300 ਜਿਹੜੇ ਹੈਗੇ ਆ ਆਪਣੇ ਮਲਚਰ ਸਟਰਾਚ ਉੱਪਰ ਤੇ ਕੋਈ ਇੰਨੇ ਇੱਕ ਜਿਹੜੇ ਹੈਗੇ ਆ ਸੁਪਰ ਸੀਡਰ ਇਹ ਮਸ਼ੀਨਾਂ ਜਿਹੜੀਆਂ ਹੈਗੀਆਂ ਉਸ ਤੋਂ ਇਲਾਵਾ ਕੁਛ ਛੋਟੀਆਂ ਮੋਟੀਆਂ ਜਿਵੇਂ ਆਪਣੇ ਐਮਬੀ ਪਲੋ ਆਗੇ ਜਾਂ ਕੋਈ ਹੋਰ ਇਹ ਇਹ ਮਸ਼ੀਨਾਂ ਜਿਹੜੀਆਂ ਇਹਦੇ ਵਿੱਚ ਜਿਹੜੀਆਂ ਗਾਇ ਪਾਈਆਂ ਗਈਆਂ ਜਿਹੜਾ ਤੁਸੀਂ ਗੱਲ ਕਰ ਰਹੇ ਹੋ ਨੋਟਸ ਦਾ ਨੋਟਸ ਮੈਂ ਪਹਿਲਾਂ ਹੀ ਗੱਲ ਕਰ ਚੁੱਕਿਆ ਬੇਬਨਿਆ ਦਾ ਨੋਟਸ ਹੈ ਜੀ ਕਿਤੇ ਵੀ ਸਾਨੂੰ ਕੋਈ ਲੈਟਰ ਹੈ ਉਹ ਜੀ ਜਾਂ ਕੋਈ ਗਾਈਡਲਾਈਨ ਦੇ ਵਿੱਚ ਨਹੀਂ ਲਿਖਿਆ ਹੋਇਆ ਵੀ ਅਸੀਂ ਮਸ਼ੀਨਾਂ ਦੀ ਰੀਵੈਰੀਫਿਕੇਸ਼ਨ ਕਰਨੀ ਆ ਜੇ ਸਾਨੂੰ ਗਾਈਡਲਾਈਨ ਚ ਲਿਖਿਆ ਹੀ ਨਹੀਂ ਹੋਇਆ ਉੱਚ ਅਧਿਕਾਰੀਆਂ ਵੱਲੋਂ ਕਿਸੇ ਨਾ ਮੀਟਿੰਗ ਦੇ ਵਿੱਚ ਕਿਹਾ ਗਿਆ ਨਾ ਕੋਈ ਪੱਤਰ ਦੇ ਹੋਇਆ ਕਿਹਾ ਗਿਆ ਜਦੋਂ ਸਾਨੂੰ 2022 ਦੇ ਵਿੱਚ ਕਿਹਾ ਗਿਆ ਰੀ-ਵੇਰੀਫਿਕੇਸ਼ਨ ਉਦੋਂ ਅਸੀਂ ਕਰੀਏ ਜੇ ਸਾਨੂੰ ਹੁਣ ਵੀ ਮਤਲਬ ਕਹਿਣਗੇ ਤਾਂ ਰੀ-ਵੇਰੀਫਿਕੇਸ਼ਨ ਕਰਾਂਗੇ ਪਰ ਹਜੇ ਤੱਕ ਵੀ ਸਾਨੂੰ ਅੱਜ ਤੱਕ ਡੇਟ ਤੱਕ ਵੀ ਰੀ-ਵੇਰੀਫਿਕੇਸ਼ਨ ਦਾ ਕੋਈ ਪੱਤਰ ਸਾਨੂੰ ਪ੍ਰਾਪਤ ਨਹੀਂ ਹੋਇਆਗਾ ਲਾਬ ਕਿਸਾਨਾਂ ਨੇ ਲਿਆ ਮਸ਼ੀਨਾਂ ਕਿਸਾਨਾਂ ਨੇ ਵੇਚੀਆਂ ਤੁਹਾਡਾ ਕੀ ਰੋਲ ਆ ਸਾਰੇ ਦੇ ਵਿੱਚ ਦੇਖੋ ਇਹੀ ਗੱਲ ਆ ਜੀ ਮਤਲਬ ਕਿਸਾਨ ਕਹਿ ਲਓ ਜਾਂ ਕੋਈ ਜਿਹੜਾ ਬੰਦਾ ਹੈਗਾ ਵੀ ਕਿਸੇ ਨੇ ਹੋ ਸਕਦਾ ਵੀ ਮਜਬੂਰੀ ਬਸ ਵੇਚਤੀ ਹੋਵੇ ਕਿਸੇ ਦਾ ਬੱਚਾ ਬਾਹਰ ਚਲਾ ਗਿਆ ਉਹਨੇ ਖੇਤੀ ਕਰਨੀ ਬੰਦ ਕਰਤੀ ਉਹਨੇ ਵੇਚਤੀ ਮਸ਼ੀਨ ਜਾਂ ਹੋ ਸਕਦਾ ਮੈਂ ਪਹਿਲਾਂ ਗੱਲ ਕਰੀਏ ਵੀ ਮਸ਼ੀਨ ਜਿਹੜੀ ਹੈਗੀ ਆ ਉਹ ਵੀ ਕੰਮ ਦੀ ਨਹੀਂ ਉਹਦੇ ਹੈਪੀ ਸੀਟਰ ਜਿਵੇਂ ਕਹਿ ਲਓ ਜਾਂ ਕੋਈ ਹੋਰ ਨਵੀਆਂ ਮਸ਼ੀਨਾਂ ਬੰਦੇ ਨੂੰ ਨਹੀਂ ਪਸੰਦ ਆ ਰਹੀਆਂ ਤਾਂ ਉਹ ਲੋਕ ਵੇਚ ਰਹੇ ਆ ਤੇ ਉਹਦੇ ਚੋਂ ਸਾਡੇ ਘਰੇ ਪਈ ਮਸ਼ੀਨ ਦਾ ਸੀ ਕਿਵੇਂ ਮਤਲਬ ਉਹਦਾ ਜਿੰਮੇਵਾਰੀ ਲੈ ਸਕਦੇ ਆ ਤਾਂ ਉਹਨੂੰ ਕਿਵੇਂ ਮੰਨ ਲਓ ਵੈਰੀਫਿਕੇਸ਼ਨ ਦੀ ਵੀ ਤੁਸੀਂ ਗੱਲ ਕਰਦੇ ਹੋ ਜੇ ਸਰਕਾਰ ਇਹ ਵੀ ਕਹਿਣ ਦੀ ਹੈ ਜਾਂ ਡਿਪਾਰਟਮੈਂਟ ਸਾਨੂੰ ਉੱਚ ਅਧਿਕਾਰੀ ਕਹਿੰਦੇ ਵੈਰੀਫਿਕੇਸ਼ਨ ਕਰੋ ਸਮੇਂ-ਸਮੇਂ ਤੇ ਅਸੀਂ ਅੱਜ ਵੈਰੀਫਾਈ ਕਰਦੇ ਹੋ ਕੱਲ੍ਹ ਨੂੰ ਬੰਦਾ ਵੇਚ ਦੂ ਉਹਦਾ ਕੀ ਪ੍ਰੋਸੀਜਰ ਹੈ ਇਸ ਤਰ੍ਹਾਂ ਤੁਹਾਡਾ ਅਗਲਾ ਰੁਕ ਕੀ ਹੈ ਸਾਡਾ ਦੇਖੋ ਜੀ ਪਹਿਲੀ ਗੱਲ ਤੇ ਇਹ ਆ ਵੀ ਅਸੀਂ ਮੰਗ ਕਰਦੇ ਆਂ ਸਰਕਾਰ ਵੱਲੋਂ ਵੀ ਇਹ ਜਿਹੜੇ ਨੋਟਸ ਹੈਗੇ ਆ ਪਹਿਲੀ ਗੱਲ ਤਾਂ ਕੱਢਣੇ ਬੰਦ ਕਰੇ ਜਾਣ ਜਿਨ੍ਹਾਂ ਨੂੰ ਨਿਕਲੇ ਉਹਨਾਂ ਨੂੰ ਦਫ਼ਤਰ ਦਾਖਲ ਕੀਤਾ ਜਾਵੇ ਦੂਜੀ ਗੱਲ ਇਹ ਹੈ ਇਹਦੇ ਵਿੱਚ ਇੱਕ ਸਾਨੂੰ ਇਹੀ ਨੋਟਸ ਜਿਵੇਂ ਨਿਕਲੇ ਆ ਇਹਦੇ ਬੇਸ ਤੇ ਇੱਕ ਡਾਇਰੈਕਟਰ ਦਫ਼ਤਰ ਵੱਲੋਂ ਪਿਛਲੇ ਦਿਨਾਂ ਵਿੱਚ ਦੋ ਚਿੱਠੀਆਂ ਨਿਕਲੀਆਂ ਜਿਦੇ ਵਿੱਚ ਉਹਨਾਂ ਨੇ ਲਿਖਿਆ ਵੀ ਜਿਨ੍ਹਾਂ ਅਧਿਕਾਰੀਆਂ ਨੂੰ ਪ੍ਰੋਮੋਸ਼ਨ ਸਾਡੇ ਏਓ ਏਡੀਓ ਦੇ ਵਿੱਚੋਂ ਏਓ ਦੀ ਪ੍ਰੋਮੋਸ਼ਨ ਹੋਣੀ ਹੈ ਤਾਂ ਉਹਦੇ ਬਾਵਤ ਉਹਨਾਂ ਨੇ ਲਿਖਿਆ ਵੀ ਜਿਹੜੇ ਬੰਦਿਆਂ ਨੂੰ ਨੋਟਸ ਨਿਕਲੇ ਆ ਉਹਨਾਂ ਨੂੰ ਉਹਨਾਂ ਦੇ ਨਾਮ ਭੇਜੇ ਜਾਣ ਵੀ ਉਹਨਾਂ ਦੀ ਪ੍ਰੋਮੋਸ਼ਨ ਦੇ ਵਿੱਚ ਕੋਈ ਅੜਚਣ ਪਾਉਣ ਦੇ ਲਈ ਤਾਂ ਇਹੋ ਜਿਹਾ ਮੈਨੂੰ ਦੱਸੋ ਵੀ ਕਿਹੜਾ ਰੂਲ ਹੈ ਵੀ ਬੰਦੇ ਨੂੰ ਜਿੰਨਾ ਚਿਰ ਤੁਸੀਂ ਚਾਰ ਸ਼ੀਟ ਨਹੀਂ ਉਹ ਦੋਸ਼ੀ ਸ਼ਾਬਤ ਨਹੀਂ ਹੋਇਆ ਤਾਂ ਉਹਨੂੰ ਤੁਸੀਂ ਕਿਵੇਂ ਰੋਕ ਦੋਗੇ ਪ੍ਰੋਮੋਸ਼ਨ ਤੋਂ ਤਾਂ ਇਹ ਜਿਹੜਾ ਹੈਗਾ ਬੇਬੁਨਿਆਦੀ ਜਿਹੜਾ ਪੱਤਰ ਹੈਗਾ ਅੱਜ ਹੀ ਰੱਦ ਹੋਣਾ ਚਾਹੀਦਾ ਇਹ ਸਾਡੀ ਮੰਗ ਹੈਗੀ ਆ ਜੇ ਸਰਕਾਰ ਇਹ ਨਹੀਂ ਕਰਦੀ ਫਿਰ ਸਾਡੀ ਸਟੇਟ ਵੱਲੋਂ ਜੋ ਵੀ ਅਗਲੇ ਐਕਸ਼ਨ ਆਉਣਗੇ ਅਸੀਂ ਉਹਦਾ ਪੂਰਨ ਤੌਰ ਤੇ ਜਿਹੜਾ ਸਹਿਯੋਗ ਕਰਕੇ ਤੇ ਵੱਧ ਤੋਂ ਵੱਧ ਜਿਹੜਾ ਹੈਗਾ ਇਸ ਚੀਜ਼ ਦੇ ਵਿੱਚ ਆਪਦਾ ਤਰਨਾ ਪ੍ਰਦਰਸ਼ਨ ਕਰਾਂਗੇ ਯਕੀਨ ਹੈ ਮੈਂ ਤੁਹਾਡਾ ਕੀ ਕਹਿਣਾ ਚਾਹਾਂਗਾ ਕਿ ਤੁਸੀਂ ਇਹ ਪ੍ਰਦਰਸ਼ਨ ਕਰ ਹਾਂਜੀ ਮੇਰਾ ਨਾਮ ਗੁਰਜੀਤ ਵੇਕ ਹੈ ਜੀ ਮੈਂ ਬਤੌਰ ਸਾਇਖੀਤੀ ਬਾੜੀ ਬੇਸਿਕਲੀ ਜਿਹੜਾ ਸਾਡਾ ਅੱਜ ਦਾ ਜਿਵੇਂ ਧਰਨਾ ਪ੍ਰਦਰਸ਼ਨ ਹੈ ਜਿਵੇਂ ਤੁਹਾਡੇ ਧਿਆਨ ਚ ਹੋਣਾ ਕਿ ਕੁਝ ਮਸ਼ੀਨਾਂ ਕਿਸਾਨਾਂ ਵੱਲੋਂ ਜਾਂ ਜਿਹੜੀ ਲਾਪਤਵੀ ਸੀ ਉਹਨਾਂ ਵੱਲੋਂ ਵੇਚ ਦਿੱਤੀਆਂ ਗਈਆਂ ਜਾਂ ਮੰਨ ਲਓ ਉਹ ਮੌਕੇ ਤੇ ਵੀਰੀ ਵੈਰੀਫਿਕੇਸ਼ਨ ਦਮੇ ਨਹੀਂ ਪਾਈਆਂ ਗਈਆਂ ਉਹਨਾਂ ਦਾ ਇੱਕ ਕਾਰਨ ਇਹ ਵੀ ਹੋ ਸਕਦਾ ਵੀ ਉਹ ਕਿਸੇ ਰਿਸ਼ਤੇਦਾਰੀ ਚ ਜਾਂ ਕਿਸੇ ਹੋਰ ਕਿਸਾਨ ਕੋਲੇ ਉਸ ਟਾਈਮ ਮੌਜੂਦ ਸੀ ਇਹ ਚ ਮੈਂ ਬੇਸਿਕਲੀ ਦੱਸਣਾ ਚਾਹੁੰਦਾ ਵੀ ਇਹ ਚ ਜਿਵੇਂ ਡਾਕਟਰ ਸਾਹਿਬ ਨੇ ਪਹਿਲਾਂ ਹੀ ਦੱਸਿਆ ਵੀ ਜਿਹੜੀਆਂ ਮਸ਼ੀਨਾਂ ਟੈਕਨੋਲੋਜੀ ਬਹੁਤ ਤੇਜ਼ੀ ਨਾਲ ਬਦਲੀ ਹੈ ਜਿਸ ਨਾਲ ਕੀ ਹੋਇਆ ਵੀ ਜਿਹੜੇ ਕਿਫਾਨ ਸੀ ਉਹਨਾਂ ਨੂੰ ਮੰਨ ਲਓ ਮਸ਼ੀਨ ਨਹੀਂ ਪਸੰਦ ਆਈ ਤਾਂ ਉਹਨੇ ਵੇਚ ਕੇ ਕੋਈ ਹੋਰ ਲੈ ਲਈ ਹੈ ਜਾਂ ਮੰਨ ਲਓ ਕੋਈ ਖੇਤੀ ਕਰਨੀ ਛੱਡ ਗਿਆ ਮੰਨ ਲਓ ਉਹਦੇ ਕੋਈ ਬੱਚੇ ਬਾਹਰ ਚਲੇ ਗਏ ਹਨ ਉਹ ਜੇ ਕਾਰਨ ਹੋ ਸਕਦੇ ਆ ਬਾਕੀ ਇਹਦਾ ਪ੍ਰੋਸੀਜਰ ਮਤਲਬ ਕਦੇ ਵੀ ਕੋਈ ਲੈਪਸ ਹੋਇਆ ਨਹੀਂ ਜੋ ਵੀ ਸਾਨੂੰ ਹਦਾਇਤਾਂ ਪ੍ਰਾਪਤ ਹੋਈਆਂ ਨੇ ਉਹਦੇ ਮੁਤਾਬਕ ਹੀ ਅਸੀਂ ਜਿਹੜੀਆਂ ਹਨ ਸਬਸਿਡੀਆਂ ਡਿਲੀਵਰ ਕੀਤੀਆਂ ਮਤਲਬ ਸਮੇਤ ਸਮੇਤ ਦੇਖੋ 18-19 ਤੋਂ ਲੈ ਕੇ ਇਹ ਸਕੀਮ ਲਗਾਤਾਰ ਚੱਲ ਰਹੀ ਹੈ ਹਰ ਸਾਲ ਅਸੀਂ ਬਕਾਇਦਾ ਅਖਬਾਰ ਦੇ ਰਾਹੀਂ ਇਸ਼ਤਿਹਾਰ ਦੇ ਕੇ ਅਰਜ਼ੀਆਂ ਦੀ ਮੰਗ ਕਰਦੇ ਆ ਉਹ ਆਨਲਾਈਨ ਪੋਰਟਲ ਤੇ ਹੋ ਸਕਦੀ ਹੈ ਜਾਂ ਹਾਰਡ ਕਪੀਸ ਛੋ ਜਾਦੀ ਹੈ ਉਸ ਤੋਂ ਬਾਅਦ ਈਵਨ ਜ਼ਿਲੇਦ ਪੱਧਰ ਤੇ ਇੱਕ ਕਮੇਟੀ ਬਣਦੀ ਹੈ ਜਿੰਨਾ ਚ ਲਾਪਾਤਰੀਆਂ ਦੀ ਚੋਣ ਕੀਤੀ ਜਾਂਦੀ ਹੈ ਬਿਲਕੁਲ ਪਾਰਦਰਸ਼ੀ ਪ੍ਰਕਿਰਿਆ ਮਤਲਬ ਪ੍ਰੋਸੀਜਰ ਉਸ ਤੋਂ ਬਾਅਦ ਜੋ ਵੀ ਸਾਨੂੰ ਹਰਾਇਤਾ ਪ੍ਰਾਪਤ ਹੁੰਦੀ ਹੈ ਉਸ ਦੇ ਮੁਤਾਬਿਕ ਪੂਰੇ ਡਾਕੂਮੈਂਟ ਦਸਤਾਵੇਜ਼ ਲੈਣ ਤੋਂ ਬਾਅਦ ਕਿਸਾਨਾਂ ਤੋਂ ਉਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾਂਦੀ ਹੈ ਇਹ ਚ ਮਤਲਬ ਕਿਸੇ ਵੀ ਅਧਿਕਾਰੀ ਦੀ ਕਦੇ ਵੀ ਸਾਨੂੰ ਕੋਈ ਇਹ ਪ੍ਰਾਪਤੀ ਨਹੀਂ ਹੁੰਦਾ ਕਿ ਕਿੰਨੇ ਟਾਈਮ ਬਾਅਦ ਵੀ ਵੈਰੀਫਿਕੇਸ਼ਨ ਕਰਨੀ ਹੈ ਜੇ ਦੀ ਵੈਰੀਫਿਕੇਸ਼ਨ ਨਹੀਂ ਮਿਲਦਾ ਤਾਂ ਅਸੀਂ ਕਰਨਾ ਕੀ ਹੈ ਉਸ ਤੇ ਜਦੋਂ ਸਾਨੂੰ 2022 ਚ ਫਸਟ ਟਾਈਮ ਵੀ ਵੈਰੀਫਿਕੇਸ਼ਨ ਲਈ ਹਦਾਇਤ ਪ੍ਰਾਪਤ ਹੋਈ ਅਸੀਂ ਰੀ ਵੈਰੀਫਿਕੇਸ਼ਨ ਕਰਕੇ ਜਿਹੜੇ ਤੇ ਵੇਹ ਤੇ ਸਾਨੂੰ ਨੋਟਿਸ ਕਟਿਆ ਉਹ ਰੀ ਵੈਰੀਫਿਕੇਸ਼ਨ ਵੀ ਅਸੀਂ ਕੀਤੀ ਹੋਈ ਹੈ ਮਤਲਬ ਇਹ بڑا ਅਚੰਭਾ ਹੁੰਦਾ ਵੀ ਜਿਹੜਾ ਇਨਕੁਆਇਰੀ ਅਫਸਰ ਹੈ ਤੁਸੀਂ ਉਹਨਾਂ ਨੂੰ ਵੀ ਮਤਲਬ ਚੈਲੰਜ ਕਰ ਰਹੇ ਹੋ ਜੀ ਤੁਸੀਂ ਸਹੀ ਸੱਚ ਸਾਹਮਣੇ ਲਿਆਂਦਾ ਤੇ ਇਸੇ ਕਰਕੇ ਤੁਹਾਨੂੰ ਨੋਟਿਸ ਜਾਰੀ ਹੋ ਰਿਹਾ ਹੈ ਤਾਂ ਸਾਡੀ ਸਿਰਫ ਇਹੀ ਮੰਗ ਹੈ ਵੀ ਜਿਹੜੇ ਵੀ ਇਹ ਨੋਟਿਸ ਆ ਇਹ ਬਿਲਕੁਲ ਬੇਬੁਨਿਆਦ ਹੈ ਤੇ ਯਾਨੀ ਕਿ ਜਿਹੜੀ ਇਹ ਤੁਸੀਂ ਮਸ਼ੀਨਾਂ ਗਾਇਬ ਹੋਣ ਤੁਸੀਂ ਸਰਕਾਰ ਨੂੰ ਬਣਾ ਕੇ ਭੇਜਿਆ ਸੀ ਵੀ ਇਹ ਗਾਇਬ ਹੋ ਚੁੱਕੀਆਂ ਹਨ ਹਾਂਜੀ ਸਾਨੂੰ ਜਦੋਂ ਉਹਨਾਂ ਨੇ ਕਿਹਾ 2022 ਵੀ ਜਿਹੜੀਆਂ ਮਸ਼ੀਨਾਂ ਹੋਂ ਤੱਕ ਰਿਤੀਆਂ ਜੀ ਇਹਨਾਂ ਦੀ ਰੀ-ਵੇਰੀਫੀਕੇਸ਼ਨ ਕੀਤੀ ਜਾਂਦੀ ਤਾਂ ਸਾਡਾ ਇਕੱਲਾ ਇਕੱਲਾ ਸਟਾਫ ਜੀ ਹਰ ਇੱਕ ਘਰ ਜਾ ਕੇ ਦੁਬਾਰੀ ਰੀ-ਵੇਰੀਫਾਈ ਕੀਤਾ ਉਹਨਾਂ ਨੇ ਕਿਹੜੀਆਂ ਮਸ਼ੀਨਾਂ ਮੌਕੇ ਤੇ ਮੌਜੂਦ ਆ ਉਹਨਾਂ ਦੀ ਰਿਪੋਰਟ ਭੇਜੀ ਜਿਹੜ ਜੀ ਬਿਲਕੁਲ ਜੀ ਮੇਰਾ ਨਾਮ ਪਰਨੂਰ ਸਿੰਘ ਗਰੇਵਾਲ ਹੈ ਜੀ ਮੈਂ ਖੇਤੀਬਾੜੀ ਸਾਮ ਇੰਸਪੈਕਟਰ ਬਲਾਕ ਬਟਨਾ ਵਿੱਚ ਹੈਗਾ ਜੀ ਜਿਵੇਂ ਕਿ ਡਿਟੇਲ ਚ ਦੱਸ ਚੁੱਕੇ ਨੇ ਸਾਰੇ ਜਣੇ ਇਹਦੇ ਵਿੱਚ ਮੈਂ ਇੱਕ ਐਡ ਕਰਨਾ ਚਾਹੁੰਦਾ ਕਿ ਜਿਹੜੀ ਵੀ ਫਾਈਨਾਂਸ ਜਿਹੜੀ ਵੀ ਸਬਸਿਡੀ ਪੈਂਦੀ ਹੈ ਉਹ ਡੀਬੀਟੀ ਰਾਹੀਂ ਡਾਇਰੈਕਟ ਬੈਨੀਫਿਟ ਪੈਂਦਾ ਉਹਦਾ ਉਹ ਨਾ ਹੀ ਕਦੇ ਕੋਈ ਕੈਸ਼ ਟ੍ਰਾਂਜੈਕਸ਼ਨ ਹੁੰਦੀ ਹੈ ਜੇ ਫਾਰਮਰ ਵੱਲੋਂ ਜਦੋਂ ਜਾਣੇ ਅਸੀਂ ਘਰੇ ਉਹਦੇ ਫਾਰਮਰਸ ਜਿਹੜਾ ਲਾਪਾਤੀਰੋ ਚਲਾਈ ਜਾਂਦੀ ਹੈ ਮਸ਼ੀਨ ਉਹਦੇ ਵੱਲੋਂ ਫਿਰ ਇੱਕ ਲੈਮ ਲੈਂਗੁਜ ਬਏ ਉਹਦੇ ਵੱਲੋਂ ਇੱਕ ਰਿਪੋਰਟ ਦਿੱਤੀ ਜਾਂਦੀ ਹੈ ਕਿ ਹਾਂਜੀ ਇਹ ਮਸ਼ੀਨ ਚੱਲ ਪਈ ਹੈ ਸਹੀ ਚੱਲਦੀ ਪਈ ਹੈ ਸਾਰੇ ਇਹਦੇ ਪਾਰਟਸ ਵਗੈਰਾ ਓਕੇ ਆ ਮੈਨੂੰ ਓਕੇ ਲੱਗਦੀ ਆ ਉਹਦੇ ਬਾਅਦ ਇੱਕ ਉਹਨਾਂ ਵੱਲੋਂ ਸਵੈ ਕੁਛ ਨਾਂ ਵੀ ਦਿੱਤੀ ਜਾਂਦੀ ਹੈ ਤੁਹਾਨੂੰ ਇਹ ਐਡ ਕਰਨਾ ਚਾਹੁੰਦੇ ਆ ਇਸ ਚ ਉਹਦੇ ਵਿੱਚ ਲਿਖਿਆ ਜਾਂਦਾ ਟਾਈਮ ਪੀਰੀਅਡ ਲਿਖਿਆ ਹੁੰਦਾ ਇੱਕ ਕਿ ਭਈ ਮੈਂ 5 ਸਾਲ ਮਸ਼ੀਨ ਨਹੀਂ ਵੇਚੂਗਾ ਜਾਂ ਮੈਂ 3 ਸਾਲ ਮਸ਼ੀਨ ਨਹੀਂ ਵੇਚੂਗਾ ਗਰੁੱਪਸ ਦੇ ਵਿੱਚ ਅਲੱਗ ਹੁੰਦੀ ਹੈ ਸਵੈ ਕੁਛ ਨਾ ਸਿੰਗਲਸ ਦੇ ਵਿੱਚ ਅਲੱਗ ਹੁੰਦੀ ਹੈ ਵੈਸੇ ਮੈਂ ਜਾਂ ਪਰ ਜੇਕਰ ਇਹ ਗੱਲ ਆਂਦੀ ਹੈ ਜਿਵੇਂ ਦੱਸ ਚੁੱਕਿਆ ਜੀ ਅਸੀਂ ਦੱਸਣ ਵਾਲੇ ਹੈਗੇ ਆ ਕਿ ਬਈ ਹਾਂਜੀ ਐਟ ਪ੍ਰੈਸੈਂਟ ਮਸ਼ੀਨ ਨਹੀਂ ਹੈਗੀ ਤਾਂ ਫਿਰ ਇਹਦੇ ਵਿੱਚ ਅਸੀਂ ਕਿਉਂ ਅਸੀਂ ਕਿਵੇਂ ਜ਼ਿੰਮੇਵਾਰ ਹੋਈ ਦੂਜੀ ਗੱਲ ਕੀ ਜੇ ਫਾਰਮਰਸ ਨੇ ਕਈ ਫਾਰਮਰਸ ਹੁੰਦੇ ਜਿਨ੍ਹਾਂ ਕੋਲ ਫਾਈਨਾਂਸਸ ਪੂਰੇ ਨਹੀਂ ਹੁੰਦੇ ਉਹ ਦੋ ਫਾਰਮਰਸ ਇਕੱਠੇ ਮਿਲ ਕੇ ਲੈ ਲੈਂਦੇ ਆ ਤਿੰਨ ਫਾਰਮਰਸ ਇਕੱਠੇ ਮਿਲ ਕੇ ਲੈ ਜਾਂਦੇ ਉਹ ਅੱਡੜ ਪਿੰਡਾਂ ਦੇ ਹੁੰਦੇ ਕੋਈ ਰਿਸ਼ਤੇਦਾਰੀ ਨਾਲ ਪੈਸੇ ਕਰ ਲੈਂਦੇ ਹੁਣ ਸਾਨੂੰ ਟਾਈਮ ਦਿੱਤਾ ਗਿਆ ਤੁਸੀਂ ਰੀਵੈਰੀਫਿਕੇਸ਼ਨ ਦੀ ਲੈਟਰ ਵੀ ਦੇਖੋਗੇ 2022 ਚੋ ਜਿ ਲਿਖਿਆ ਗਿਆ 15 ਦਿਨ ਚ ਰੀਵੈਰੀਫਿਕੇਸ਼ਨ ਕਰੋ ਈਵਨ ਕਿ ਮੇਰੇ ਕੁਝ ਕੇਸਿਸ ਸੀਗੇ ਜਿਨ੍ਹਾਂ ਦੀ ਜ਼ਮੀਨ ਐਮਪੀ ਵਿੱਚ ਵੀ ਹੈਗੀ ਹੈ ਰਾਜਸਥਾਨ ਵਿੱਚ ਵੀ ਹੈਗੀ ਹੈ ਉਹ ਕਹਿੰਦੇ ਸਾਡੀ ਮਸ਼ੀਨਾਂ ਉੱਥੇ ਗਈਆਂ ਹੋਈਆਂ ਨੇ ਅਸੀਂ ਕਿਵੇਂ ਲੈ ਕੇ ਆਈਏ ਸਾਨੂੰ ਖਰਚਾ ਬਹੁਤ ਪੈਂਦਾ ਸੀ ਲੈ ਕੇ ਆਈਏ ਸਿਰਫ ਦਿਖਾਉਣ ਵਾਸਤੇ ਤੇ ਫਿਰ ਸਾਨੂੰ ਕਹਿੰਦੇ ਅਸੀਂ ਫੋਟੋਆਂ ਕਰ ਦੰਨੇ ਅਸੀਂ ਅਸੀਂ ਕਹਿੰਦੇ ਜੇ ਫੋਟੋਆਂ ਤੁਸੀਂ ਕਰ ਦੋਗੇ ਫਿਰ ਸਾਡੇ ਤੇ ਗੱਲ Qual tem a yes or ਠੀਕ ਹੈ ਇਹਨਾਂ ਨੇ ਕਦੇ ਵੀ ਨਹੀਂ ਪੁੱਛਿਆ ਕਿ ਬਈ ਇਹ ਨੋ ਹੈਗੀ ਰੀਜ਼ਨ ਕੀ ਹੈ ਉਹਦਾ ਇਹਨਾਂ ਨੇ ਸਿਰਫ ਯੈਸ ਜਾਂ ਨੋ ਦਾ ਕਾਲਮ ਲਿਖਤਾ इवन ਕਿ ਸਾਡੇ ਇੰਜੀਨੀਅਰ ਡਿਪਾਰਟਮੈਂਟ ਨੇ ਵੀ ਬੋਲਿਆ ਕਿ ਬਈ ਨਹੀਂ ਰਿਮਾਰਕਸ ਦ ਦੇਣਾ ਨਹੀਂ ਜੀ ਸਾਨੂੰ ਯੈਸ ਜਾਂ ਨੋ ਚਾਹੀਦਾ ਉਹਨਾਂ ਨੇ ਐਸੇ ਨੋ ਕੀ ਤਾਂ ਹੁਣ ਮੌਕੇ ਤੇ ਨਹੀਂ ਮਿਲਿਆ ਸੀ ਨੋ ਕਰਤੀ ਇਸ ਲਈ ਉਹਨੂੰ ਗੁੰਮ ਚ ਪਾਉਣਾ ਉਹਨੂੰ ਗੁੰਮਸ਼ੁਦਾ ਕਰਨਾ ਇਹ ਬਹੁਤ ਗਲਤ ਹੈਗਾ ਜੀ ਉਹਨੂੰ ਐਵੇਂ ਗੁੰਮਸ਼ੁਦਾ ਨਹੀਂ ਕਰਨਾ ਚਾਹੀਦਾ ਇਹਨਾਂ ਨੂੰ ਪਹਿਲਾਂ ਫੀਡਬੈਕ ਲੈਣੀ ਚਾਹੀਦੀ ਸਫਾਰਮਰਸ ਸਪਸ਼ਟੀਕਰਨ ਲੈਣਾ ਚਾਹੀਦਾ ਸੀ ਫਿਰ ਜੇਕਰ ਜੇ ਤੁਹਾਨੂੰ ਲੱਗਦਾ ਕਿ ਕਿਤੇ ਗਲਤੀ ਹੋਈ ਹੈ ਜਾਂ ਕਿਤੇ ਕੋਈ ਲੈਪਸ ਹੋਇ ਲਾਪਤਰੀ ਹੈਗਾ ਸਰ ਲਾਪਤਰੀ ਜੇ ਬੇਚੀ ਹੈ ਮਤਲਬ ਗੱਲ ਹੈ ਕਿ ਮੇਰੇ ਕੋਲ ਕੇਸਿਸ ਹੈਗੇ ਇੱਕ ਕੋਵਿਡ ਦਾ ਸੀਗਾ ਬੰਦਾ ਉਹ ਕਹਿੰਦੇ ਸਟੇ ਘਰੇ ਕੋਵਿਡ ਆ ਗਿਆ ਸੀ ਜੀ ਮੇਰੇ ਘਰੇ ਕੋਈ ਸੀਨੀਅਰ ਸੀ ਉਹਨਾਂ ਦੀ ਡੈਥ ਹੋ ਗਈ ਕਹਿੰਦੇ ਸਾਨੂੰ ਪੈਸਿਆਂ ਦੀ ਲੋਟ ਸੀ ਮੈਂ ਮਸ਼ੀਨ ਸੇਲ ਕਰ ਦਿੱਤੀ ਹੁਣ ਉਹ ਸਰ ਜਿਹੜੇ ਮੈਡੀਕਲ ਐਮਰਜੈਂਸੀ ਹੋ ਗਈ ਬੰਦੇ ਨੂੰ ਉਹਨੂੰ ਅਸੀਂ ਕਿਵੇਂ ਜਸਟੀਫਾਈ ਕਰਦੀਏ ਮੌਕੇ ਤੇ ਨਹੀਂ ਮਿਲਿਆ ਅਸੀਂ ਲਿਖਤਾ ਕਿ ਨੋ ਹੈ ਪਰ ਸਾਡੇ ਤੋਂ ਕਦੇ ਵੀ ਰੀਜ਼ਨਸ ਨਹੀਂ ਪੁੱਛੇਗੇ ਕਿ ਕਿਉਂ ਨੋ ਹੈਗੀ ਹੈ ਇੱਥੇ ਕੁਐਸਚਨ ਇਹ ਹੈ ਜਦੋਂ ਪੂਰੀ ਗੱਲ ਮਿਸ ਇਨਫੋਰਮੇਸ਼ਨ ਦੇ ਬੇਸ ਤੇ ਤੁਸੀਂ ਸਾਨੂੰ ਦੋਸ਼ੀ ਬਣਾਤਾ ਇਹ ਗਲਤ ਹੈਗਾ ਠੀਕ